ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਜਥੇਦਾਰ ਗੜਗੱਜ ਨੇ ਪ੍ਰਕਾਸ਼ ਉਤਸਵ ਲਈ ਸੰਗਤਾਂ ਨੂੰ ਨਨਕਾਣਾ ਸਾਹਿਬ ਜਾਣ ਦੀ ਇਜਾਜ਼ਤ ਦੇਣ ਦੀ ਕੀਤੀ ਮੰਗ। ਜਥੇਦਾਰ ਨੇ ਕਿਹਾ, ਜੇ ਭਾਰਤ ਪਾਕ ਮੈਚ ਹੋ ਸਕਦਾ ਹੈ ਤਾਂ ਸੰਗਤ ਦੀਆਂ ਭਾਵਨਾਵਾਂ ਦਾ ਵੀ ਰੱਖਿਆ ਜਾਵੇ ਖਿਆਲ। ਸੰਦੀਪ ਸਿੰਘ ਸੰਨੀ ਨਾਲ ਜੇਲ੍ਹ ਅਧਿਕਾਰੀਆਂ ਵੱਲੋਂ ਕੀਤੀ ਕੁੱਟਮਾਰ ਤੇ ਜਥੇਦਾਰ ਗੜਗੱਜ ਨੇ ਦਿੱਤਾ ਵੱਡਾ ਬਿਆਨ। ਉਹਨਾਂ ਨੇ ਇਸ ਘਟਨਾ ਦੀ ਉੱਚ ਪੱਧਰੀ ਜਾਂਚ ਅਤੇ ਜ਼ਿੰਮੇਵਾਰ ਅਧਿਕਾਰੀਆਂ ਖਿਲਾਫ ਕਾਰਵਾਈ ਦੀ ਕੀਤੀ ਮੰਗ। ਸ਼੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਨੇ ਵੀ ਸੰਦੀਪ ਸਿੰਘ ਸੰਨੀ ਦੇ ਹੱਕ 'ਚ ਦਿੱਤਾ ਬਿਆਨ। ਉਹਨਾਂ ਕਿਹਾ ਕਿ ਸੰਨੀ ਨਾਲ ਜੇਲ੍ਹ ਅੰਦਰ ਕੀਤਾ ਗਿਆ ਤਸ਼ੱਦਦ, ਇਸ ਦੀ ਜਿੰਨੀ ਨਿਖੇਧੀ ਕੀਤੀ ਜਾਵੇ ਉਹ ਘੱਟ। ਪੰਜਾਬ ਭਾਜਪਾ ਦੇ ਬੁਲਾਰੇ ਅਨਿਲ ਸਰੀਨ ਨੇ ਮੁੱਖ ਮੰਤਰੀ ਮਾਨ ਤੇ ਡਿਜਾਸਟਰ ਰਿਲੀਫ ਫੰਡ ਦੀ ਚੋਰੀ ਕਰਨ ਦੇ ਲਗਾਏ ਆਰੋਪ। ਅਨਿਲ ਸਰੀਨ ਨੇ ਕਿਹਾ, ਮਾਨ ਆਪਣੀ ਝੂਠੀ ਬਿਆਨਬਾਜ਼ੀ ਨਾਲ ਲੋਕਾਂ ਨੂੰ ਕਰ ਰਹੇ ਨੇ ਗੁੰਮਰਾਹ। ਹੜ੍ਹ ਪ੍ਰਭਾਵਿਤ ਪਿੰਡਾਂ 'ਚ ਪਾਣੀ ਉਤਰਨ ਤੋਂ ਬਾਅਦ ਵੱਡੇ ਪੱਧਰ ਤੇ ਚਲਾਈ ਜਾ ਰਹੀ ਹੈ ਸਫਾਈ ਮੁਹਿੰਮ। ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਰਮਦਾਸ ਦੇ ਪਟਵਾਰਖਾਨੇ, ਤਹਿਸੀਲ ਕੰਪਲੈਕਸ ਤੇ ਹਸਪਤਾਲ ਦੀ ਕੀਤੀ ਸਫਾਈ। ਤੇ ਹੁਣ ਖਬਰਾਂ ਦਾ ਵਿਸਥਾਰ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਉਤਸਵ ਲਈ ਸੰਗਤਾਂ ਨੂੰ ਨਨਕਾਣਾ ਸਾਹਿਬ ਜਾਣ ਦੀ ਇਜਾਜ਼ਤ ਦੇਣ ਦੀ ਮੰਗ ਕੀਤੀ ਹੈ। ਜਥੇਦਾਰ ਗੜਗੱਜ ਨੇ ਕਿਹਾ ਕਿ ਜੇਕਰ ਭਾਰਤ ਪਾਕਿਸਤਾਨ ਵਿਚਾਲੇ ਕ੍ਰਿਕਟ ਮੈਚ ਹੋ ਸਕਦਾ ਹੈ ਤਾਂ ਸਿਰਫ ਸਿੱਖਾਂ ਦੇ ਪਾਕਿਸਤਾਨ ਜਾਣ ਤੇ ਰੋਕ ਲਗਾਉਣੀ ਠੀਕ ਨਹੀਂ। ਇਸ ਜਥੇ ਨੇ ਨਵੰਬਰ ਮਹੀਨੇ ਪਾਕਿਸਤਾਨ ਜਾਣਾ ਹੈ। ਜੇਕਰ ਸੁਰੱਖਿਆ ਸੰਬੰਧੀ ਕੋਈ ਦਿੱਕਤ ਹੈ ਤਾਂ ਕੇਂਦਰ ਸਰਕਾਰ ਨੂੰ ਪਾਕਿਸਤਾਨ ਦੀ ਸਰਕਾਰ ਨਾਲ ਇਸ ਬਾਰੇ ਗੱਲ ਕਰਨੀ ਚਾਹੀਦੀ ਹੈ ਅਤੇ ਮਸਲੇ ਦਾ ਹੱਲ ਕੱਢਿਆ ਜਾਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਨਨਕਾਣਾ ਸਾਹਿਬ ਵਿਖੇ ਗੁਰੂ ਸਾਹਿਬ ਦਾ ਜਨਮ ਹੋਇਆ ਸੀ ਤੇ ਨਨਕਾਣਾ ਸਾਹਿਬ ਵਿਖੇ ਉਹ ਜੋਤੀ ਜੋਤ ਸਮਾਏ ਸਨ। ਸਿੱਖ ਰੋਜ਼ਾਨਾ ਆਪਣੇ ਵਿਛੜੇ ਗੁਰਧਾਮਾਂ ਦੇ ਦਰਸ਼ਨ ਦੀਦਾਰੇ ਦੀ ਅਰਦਾਸ ਕਰਦੇ ਨੇ।
ਦੇਖੋ, ਵੈਸੇ ਤੇ ਜਿਹੜੀ ਮੇਰੀ ਸੋਚ ਆ ਉਹ ਇਹ ਆ ਕਿ ਜੇ ਸਬੰਧ ਚੰਗੇ ਬਣਦੇ ਦੋਵਾਂ ਮੁਲਕਾਂ ਦੇ ਤੇ ਚੰਗੀ ਗੱਲ ਆ। ਮੈਚ ਹੋਣੇ ਮੈਂ ਨਹੀਂ ਸਮਝਦਾ ਵੀ ਮਾੜੀ ਗੱਲ ਆ, ਪਰ ਜਿਹੜੀ ਭਾਵਨਾ ਮੈਚ ਕਰਾਉਣ ਲੱਗਿਆਂ ਇੱਥੋਂ ਦੀ ਸਰਕਾਰ ਰੱਖਦੀ ਆ, ਉਹੀ ਭਾਵਨਾ ਸਾਡਾ ਜਥਾ ਜਾਵੇ ਉਹਦੇ ਪ੍ਰਤੀ ਵੀ ਰੱਖਣੀ ਚਾਹੀਦੀ ਆ। ਜੇ ਇਹਨਾਂ ਨੇ ਇਹ ਜ਼ਰੂਰੀ ਸਮਝਿਆ ਵੀ ਮੈਚ ਹੋਵੇ ਵੀ ਸਬੰਧ ਸੁਧਰਦੇ ਆ ਜਾਂ ਖੇਡ ਭਾਵਨਾ ਕਹਿੰਦੇ ਹੁੰਦੀ ਆ, ਜਿਵੇਂ ਖੇਡ ਭਾਵਨਾ ਵਾ ਤੇ ਸਾਡੀ ਵੀ ਇੱਕ ਭਾਵਨਾ ਵਾ, ਉਹਨੂੰ ਕਹਿੰਦੇ ਸਿੱਖ ਭਾਵਨਾ। ਸਾਡੀਆਂ ਭਾਵਨਾਵਾਂ ਪੂਰਨ ਤੌਰ ਤੇ ਗੁਰੂ ਨਾਨਕ ਸਾਹਿਬ ਨਾਲ ਜੁੜੀਆਂ ਹੋਈਆਂ। ਤੋ ਜਿਸ ਭਾਵਨਾ ਦੇ ਨਾਲ ਇਹ ਮੈਚ ਕਰਾ ਰਿਹਾ, ਉਸੇ ਭਾਵਨਾ ਦੇ ਨਾਲ ਸਾਡਾ ਜਿਹੜਾ ਜਥਾ ਵਾ ਉਹ ਵੀ ਉੱਥੇ ਜਾਣ ਦੇਣਾ ਚਾਹੀਦਾ।
ਦਰਸ਼ਨਾਂ ਦੀ ਭਾਵਨਾ ਦੇ ਨਾਲ ਸੰਗਤਾਂ ਨੇ ਜਿਹੜੀਆਂ ਪਾਸਪੋਰਟ ਨੇ ਆਪਣੇ ਵੱਖ-ਵੱਖ ਸੰਸਥਾਵਾਂ ਨੂੰ ਦਿੱਤੇ ਨੇ ਕਿ ਸਾਨੂੰ ਜਾਣ ਦਾ ਮੌਕਾ ਮਿਲਣਾ ਚਾਹੀਦਾ, ਪਰ ਸੰਗਤਾਂ ਨੇ ਉਦੋਂ ਦਾ ਬੜਾ ਹੀ ਮਨ ਨੂੰ ਮਹਿਸੂਸ ਹੋਇਆ ਕਿ ਜਦੋਂ ਦਾ ਸਰਕਾਰ ਨੇ ਰੋਕ ਲਾਈ ਆ। ਤੁਸੀਂ ਅਪੀਲ ਨਹੀਂ ਕਰੋਗੇ ਸਰਕਾਰ ਨੂੰ ਕਿ ਇਹਨੂੰ ਤੁਰੰਤ ਜਿਹੜਾ ਹੈਗਾ ਇੱਥੇ ਕੰਮ ਕਰਨਾ?
ਮੈਂ ਤੇ ਪਹਿਲਾਂ ਵੀ ਕਿਹਾ ਸੀ ਜੀ, ਮੈਂ ਦੁਬਾਰਾ ਦੁਹਰਾਉਣਾ ਕਿ ਸਰਕਾਰ ਨੂੰ ਇਹਦੇ ਤੇ ਦੁਬਾਰਾ ਗੌਰ ਕਰਨਾ ਚਾਹੀਦਾ। ਗੱਲ ਦੋ ਚਾਰ ਬੰਦਿਆਂ ਦੀ ਨਹੀਂ ਆ, ਗੱਲ ਕਰੋੜਾਂ ਸਿੱਖ ਤੇ ਗੁਰੂ ਨਾਨਕ ਪਾਤਸ਼ਾਹ ਨੂੰ ਪਿਆਰ ਕਰਨ ਵਾਲੇ ਹੋਰ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਦੀ ਭਾਵਨਾ, ਔਰ ਇਹ ਕਰੋੜਾਂ ਵਾ, ਉਹਨਾਂ ਦੀਆਂ ਭਾਵਨਾਵਾਂ ਦਰਕਨਾਰ ਨਾ ਹੋਣ, ਉਹਦੀ ਕਦਰ ਕਰਦਿਆਂ ਸਰਕਾਰ ਨੂੰ ਇਹ 'ਤੇ ਗੌਰ ਕਰਨਾ ਚਾਹੀਦਾ ਤੇ ਗੌਰ ਕਰਕੇ ਇਹ ਜਿਹੜਾ ਜਥਾ ਵਾ ਇਹਨੂੰ ਜਾਣ ਦੀ ਇਜਾਜ਼ਤ ਦੇਣੀ ਚਾਹੀਦੀ। ਹਾਂ, ਜੋ ਸਰਕਾਰ ਨੇ ਉਹਨਾਂ ਦੇ ਕੋਲੋਂ ਇਨਸ਼ੋਰ ਕਰਾਉਣਾ ਉਹ ਕਰਾਉਣ। ਹੋਰ ਵੀ ਤੇ ਲੋਕ ਦੂਜੇ ਮੁਲਕਾਂ ਦੇ ਵੀ ਜਾਂਦੇ ਆਉਂਦੇ ਆ, ਪਰ ਕਿਉਂਕਿ ਅਪ੍ਰੈਲ ਮਈ ਦੀ ਗੱਲ ਹੈ, ਲੜਾਈ ਦਾ ਜਦੋਂ ਮਾਹੌਲ ਬਣਿਆ, ਹੁਣ ਕਾਫੀ ਸਮਾਂ ਲੰਘ ਗਿਆ।
ਦੋ ਜਥੇ ਪਹਿਲਾਂ ਵੀ ਰਹਿ ਚੁੱਕੇ ਨੇ।
ਹਾਂਜੀ, ਪਹਿਲਾਂ ਵੀ ਰਹਿ ਗਏ ਆ। ਤੋ ਸਿੱਖ ਸੰਗਤਾਂ ਨੂੰ ਇਹ ਵੀ ਹੌਲੀ ਹੌਲੀ ਇਹ ਨਾ ਹੋਵੇ ਵੀ ਸਾਡੀਆਂ ਭਾਵਨਾਵਾਂ ਬਿਲਕੁਲ ਹੀ ਇਹ ਬੰਦ ਹੀ ਕਰ ਦੇਣ। ਅਸੀਂ ਗੁਰੂ ਨਾਨਕ ਸਾਹਿਬ ਨੂੰ ਪਿਆਰ ਕਰਨ ਵਾਲੇ ਤੇ ਗੁਰੂ ਨਾਨਕ ਸਾਹਿਬ ਦੀਆਂ ਥਾਵਾਂ ਨੂੰ ਵੀ ਪਿਆਰ ਤੇ ਮੁਹੱਬਤ ਕਰਦੇ।
ਪਟਿਆਲਾ ਦੀ ਕੇਂਦਰੀ ਜੇਲ੍ਹ 'ਚ ਸੰਦੀਪ ਸਿੰਘ ਉਰਫ ਸੰਨੀ ਨਾਲ ਜੇਲ੍ਹ ਅਧਿਕਾਰੀਆਂ ਵੱਲੋਂ ਕੀਤੀ ਬੇਰਹਿਮੀ ਨਾਲ ਕੁੱਟਮਾਰ ਦੀ ਪੁਸ਼ਟੀ ਹੋ ਗਈ ਹੈ। ਸੰਨੀ ਦੇ ਵਕੀਲਾਂ ਮੁਤਾਬਕ ਸੰਨੀ ਦੇ ਸਰੀਰ ਤੇ ਸੱਟਾਂ ਦੇ 11 ਨਿਸ਼ਾਨ ਮਿਲੇ ਨੇ। ਉਸ ਦੀ ਮੈਡੀਕਲ ਰਿਪੋਰਟ ਅਦਾਲਤ ਨੂੰ ਸੌਂਪ ਦਿੱਤੀ ਗਈ ਹੈ। ਇਸ ਮਾਮਲੇ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਵੀ ਪ੍ਰਤੀਕਿਰਿਆ ਦਿੱਤੀ ਹੈ। ਉਹਨਾਂ ਕਿਹਾ ਕਿ ਜੇਲ੍ਹ ਅਧਿਕਾਰੀਆਂ ਨੇ ਜ਼ਿੰਮੇਵਾਰੀ ਨਿਭਾਉਣ ਦੀ ਬਜਾਏ ਸੰਦੀਪ ਸਿੰਘ ਉੱਤੇ ਬੇਰਹਿਮੀ ਕੀਤੀ ਅਤੇ ਜੋ ਗਲਤ ਹੈ। ਉਹਨਾਂ ਮੰਗ ਕੀਤੀ ਕਿ ਇਸ ਮਾਮਲੇ ਦੀ ਉੱਚ ਪੱਧਰੀ ਜਾਂਚ ਕਰਵਾਈ ਜਾਵੇ ਤੇ ਜ਼ਿੰਮੇਵਾਰਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ।
ਮੈਂ ਤੇ ਪਹਿਲਾਂ ਵੀ ਇੱਕ ਨਾ ਸਟੇਟਮੈਂਟ ਆਪਣੀ ਦੇ ਚੁੱਕਾ ਜੀ। ਦੇਖੋ, ਕਾਨੂੰਨ ਮੁਤਾਬਕ ਹੋਣਾ ਚਾਹੀਦਾ। ਕਾਨੂੰਨ ਕਾਹਦੇ ਲਈ ਆ ਤੇ ਅਦਾਲਤਾਂ ਕਾਹਦੇ ਲਈ ਆ? ਜੇ ਮੰਨ ਲਓ ਵੀ ਕਿਸੇ ਨੇ ਕੁਛ ਇਹਨਾਂ ਦੇ ਕਹਿਣ ਮੁਤਾਬਕ ਗਲਤ ਕੀਤਾ, ਉਹਨੂੰ ਕਾਨੂੰਨ ਸਜ਼ਾ ਦੇਵੇ। ਜੇ ਉੱਥੇ ਜੇਲ੍ਹ ਦੇ ਵਿੱਚ ਆਪ ਹੀ ਜਿਨ੍ਹਾਂ ਦੀ ਜ਼ਿੰਮੇਵਾਰੀ ਆ ਬੰਦਿਆਂ ਦੀ ਜਾਨ ਦੀ ਰਾਖੀ ਕਰਨੀ, ਜੇ ਉਹ ਆਪ ਹੀ ਤਸ਼ੱਦਦ ਕਰ ਰਹੇ ਆ, ਤੇ ਇਹਦੇ ਤੋਂ ਮਾੜੀ ਗੱਲ ਕੀ ਹੋ ਸਕਦੀ ਆ? ਦੂਜੀ ਗੱਲ, ਜਿਹੜਾ ਮੈਨੂੰ ਉਹਨਾਂ ਦੇ ਵਕੀਲਾਂ ਨੇ ਜਾਂ ਪਰਿਵਾਰ ਨੇ ਦੱਸਿਆ ਵੀ ਉਹਨੇ ਪਹਿਲਾਂ ਹੀ ਸੰਦੀਪ ਸਿੰਘ ਨੇ ਕਿਹਾ ਸੀ ਵੀ ਮੇਰੀ ਬੈਰਕ ਬਦਲ ਦਿਓ, ਤੇ ਜੇ ਬਦਲੀ ਹੁੰਦੀ ਤੇ ਸ਼ਾਇਦ ਇਹ ਹਾਲਾਤ ਹੀ ਨਾ ਹੁੰਦੇ। ਤੋ ਇੱਦਾਂ ਨਹੀਂ ਹੋਣਾ ਚਾਹੀਦਾ। ਜਿਸ ਤਰੀਕੇ ਦੇ ਨਾਲ ਉਹਦਾ ਮੈਡੀਕਲ ਕਾਫੀ ਦਿਨ ਨਹੀਂ ਕਰਵਾਇਆ ਗਿਆ, ਹੁਣ ਕੱਲ੍ਹ ਕਰਵਾਇਆ ਵਾ, ਉਹਦੀ ਕੀ ਰਿਪੋਰਟ ਆਉਂਦੀ ਆ ਜਾਣੀ ਆ। ਪਰ ਤਸ਼ੱਦਦ ਜਿਹੜਾ ਵਾ, ਵੇਖੋ ਆਪਾਂ 21ਵੀਂ ਸਦੀ 'ਚ ਰਹਿ ਰਹੇ ਹਾਂ। 21ਵੀਂ ਸਦੀ ਦੇ ਵਿੱਚ ਸਾਰੇ ਬੰਦੇ ਜਿਹੜੇ ਆ ਉਹ ਮਨੁੱਖਤਾ ਨੂੰ, ਮਾਨਵਤਾ ਨੂੰ ਸਮਝਦੇ ਆ। ਤਸ਼ੱਦਦ ਕਿਸੇ ਤੇ ਵੀ ਚੰਗਾ ਨਹੀਂ ਆ, ਉਹ ਭਾਵੇਂ ਸਿੱਖ ਵਾ, ਭਾਵੇਂ ਹਿੰਦੂ ਆ, ਭਾਵੇਂ ਮੁਸਲਮਾਨ ਆ। ਖਾਸ ਕਰਕੇ ਜਦੋਂ ਬੰਦਾ ਕੈਦ 'ਚ ਆ ਤੇ ਕੈਦ ਦੇ ਵਿੱਚ ਤੇ ਉਹਦੀ ਸੁਰੱਖਿਆ ਕਰਨੀ, ਜੇ ਕੈਦ ਕਰਕੇ ਬੰਦੇ ਨੂੰ ਅੰਦਰ ਕੋਈ ਕੁੱਟੀ ਜਾਊਗਾ, ਅਤਿਆਚਾਰ ਕਰੂਗਾ, ਤੇ ਫਿਰ ਇਨਸਾਨ ਜਾਊਗਾ ਕਿੱਥੇ?
ਸ਼੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਨੇ ਵੀ ਸੰਦੀਪ ਸਿੰਘ ਸੰਨੀ ਦੇ ਹੱਕ 'ਚ ਬਿਆਨ ਦਿੱਤਾ ਹੈ। ਉਹਨਾਂ ਕਿਹਾ ਕਿ ਸੰਨੀ ਨਾਲ ਜੇਲ੍ਹ ਅੰਦਰ ਤਸ਼ੱਦਦ ਕੀਤਾ ਗਿਆ। ਇਸ ਘਟਨਾ ਦੀ ਜਿੰਨੀ ਨਿਖੇਧੀ ਕੀਤੀ ਜਾਵੇ ਉਹ ਘੱਟ ਹੈ। ਇਸ ਘਟਨਾ ਦੇ ਆਰੋਪੀ ਜੇਲ੍ਹ ਅਧਿਕਾਰੀਆਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਗਿਆਨੀ ਰਘਬੀਰ ਸਿੰਘ ਨੇ ਕਿਹਾ ਕਿ ਸੰਨੀ ਨੇ ਸ਼ਿਵ ਸੈਨਾ ਆਗੂ ਸੁਧੀਰ ਸੂਰੀ ਦਾ ਕਤਲ ਕੀਤਾ ਸੀ, ਜੋ ਸਿੱਖਾਂ ਖਿਲਾਫ ਭੜਕਾਊ ਬਿਆਨਬਾਜ਼ੀ ਕਰਦਾ ਸੀ। ਸੰਦੀਪ ਸੰਨੀ ਕਾਨੂੰਨ ਅਨੁਸਾਰ ਆਪਣੀ ਸਜ਼ਾ ਭੁਗਤ ਰਿਹਾ ਹੈ। ਉਹਨਾਂ ਕਿਹਾ ਕਿ ਸਾਨੂੰ ਸਾਰਿਆਂ ਨੂੰ ਸੰਦੀਪ ਸਿੰਘ ਸੰਨੀ ਦੇ ਹੱਕ 'ਚ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ।
ਦੇਖੋ, ਸੰਦੀਪ ਸਿੰਘ ਸੰਨੀ ਜੋ ਗੁਰਸਿੱਖ ਹੈ, ਜਿਹਨੇ ਹਰ ਵੇਲੇ ਸਿੱਖਾਂ ਦੇ ਖਿਲਾਫ ਜ਼ਹਿਰ ਉਗਲਣ ਵਾਲੇ ਸੁਧੀਰ ਸੂਰੀ ਦਾ ਵੀ ਉਹਨੇ ਜਿਹੜਾ ਕਤਲ ਸੀ ਉਹ ਕੀਤਾ, ਉਹਨੂੰ ਮਾਰ ਕੇ ਬੜੀ ਵੱਡੀ ਸੇਵਾ ਉਹਨੇ ਕੀਤੀ ਹੈ, ਜੋ ਪਟਿਆਲੇ ਦੀ ਜੇਲ੍ਹ ਵਿੱਚ ਬੰਦ ਸੀ। ਔਰ ਉੱਥੇ ਹੀ ਇੱਕ ਦੁਸ਼ਟ ਜ਼ਾਲਮ ਜਿਹੜਾ ਪੁਲਿਸ ਅਫਸਰ ਹੈ, ਜੋ ਖਾੜਕੂਵਾਦ ਦੇ ਸਮੇਂ ਜਿਹਨੇ ਪਤਾ ਨਹੀਂ ਕਿੰਨੇ ਕੁ ਬੇਦੋਸ਼ੇ ਨੌਜਵਾਨ ਜਿਹੜੇ ਨੇ ਉਹਨਾਂ 'ਤੇ ਤਸ਼ੱਦਦ ਕੀਤਾ, ਝੂਠੇ ਪੁਲਿਸ ਮੁਕਾਬਲੇ ਬਣਾ ਬਣਾ ਕੇ ਬੇਦੋਸ਼ੇ ਨੌਜਵਾਨਾਂ ਦਾ ਉਹਨੇ ਕਤਲ ਕੀਤਾ। ਔਰ ਖਾਸ ਕਰਕੇ ਬਾਬਾ ਚਰਨ ਸਿੰਘ ਜੀ ਬੀੜ ਸਾਹਿਬ ਵਾਲੇ, ਉਹਨਾਂ ਦੇ ਸਮੁੱਚੇ ਪਰਿਵਾਰ ਦਾ ਉਹ ਕਾਤਲ ਹੈ, ਉਹਨਾਂ ਨੂੰ ਸ਼ਹੀਦ ਉਹਨੇ ਕੀਤਾ। ਉਹ ਦੁਸ਼ਟ ਜਿਹੜਾ ਹੈ ਉਹ ਪਿਛਲੇ ਕੁਝ ਸਾਲਾਂ ਤੋਂ ਜੇਲ੍ਹ ਵਿੱਚ ਬੰਦ ਸੀ ਔਰ ਹੁਣ ਇਹ ਪਤਾ ਲੱਗਾ ਕਿ ਉਹਨੇ ਸੰਦੀਪ ਸਿੰਘ ਸੰਨੀ ਨੂੰ ਇੱਕ ਗੱਲ ਕਹੀ ਸੀ ਕਿ ਜੇਕਰ ਤੂੰ ਉਸ ਵੇਲੇ ਪੈਦਾ ਹੋਇਆ ਹੁੰਦਾ ਤੇ ਤੇਰਾ ਵੀ ਹੁਣ ਤੱਕ ਪੁਲਿਸ ਮੁਕਾਬਲਾ ਬਣਾ ਕੇ ਤੈਨੂੰ ਮਾਰ ਦਿੱਤਾ ਜਾਂਦਾ, ਜਿਸ ਤੇ ਤੈਸ਼ ਵਿੱਚ ਆ ਕੇ ਤੇ ਜਿਹੜੀ ਉਹ ਲੜਾਈ ਹੋਈ, ਲੜਾਈ ਦੌਰਾਨ ਉਹ ਜ਼ਖਮੀ ਹੋਇਆ ਤੇ ਹਸਪਤਾਲ ਵਿੱਚ ਉਹਦੀ ਮੌਤ ਹੋ ਗਈ। ਦੇਖੋ ਕਿੰਨਾ ਕੁ ਜ਼ਾਲਮ ਪੁਲਿਸ ਅਫਸਰ ਹੈ ਕਿ ਜਿਹਦੀ ਲਾਸ਼ ਲੈਣ ਤੋਂ ਉਹਦੇ ਘਰਦਿਆਂ ਨੇ ਇਨਕਾਰ ਕਰ ਦਿੱਤਾ ਔਰ ਆਪਣੇ ਆਪ ਨੂੰ, ਕਿਉਂਕਿ ਉਹਦਾ ਨਾਮ ਸੂਬਾ ਸਿੰਘ ਸੀ, ਔਰ ਆਪਣੇ ਆਪ ਨੂੰ ਉਹ ਸੂਬਾ ਸਰਹੰਦ ਕਹਿ ਕੇ ਪੇਸ਼ ਕਰਦਾ ਹੁੰਦਾ ਸੀ। ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਕਿ ਅਜਿਹਾ ਇੱਕ ਪੁਲਿਸ ਅਫਸਰ ਜਿਹੜਾ ਸਿੱਖੀ ਭੇਸ ਵਿੱਚ ਸੀ ਤੇ ਆਪਣੇ ਆਪ ਨੂੰ ਸੂਬਾ ਸਰਹੰਦ ਕਹਿ ਕੇ ਤੇ ਸਿੱਖਾਂ ਦੇ ਕਤਲੇਆਮ ਕਰਨ ਵਾਲਾ ਜਿਹੜਾ ਪੁਲਿਸ ਅਫਸਰ ਸੀ, ਉਹ ਕਿੰਨਾ ਕੁ ਜ਼ਾਲਮ ਹੋ ਸਕਦਾ ਹੈ। ਉਸ ਜ਼ਾਲਮ ਦਾ ਦੁਨੀਆ ਤੋਂ ਤੁਰ ਜਾਣਾ ਔਰ ਉਹਦੇ ਤੋਂ ਬਾਅਦ ਸੰਦੀਪ ਸਿੰਘ ਸੰਨੀ ਉੱਤੇ ਜੋ ਸੋਸ਼ਲ ਮੀਡੀਆ ਤੇ ਖਬਰਾਂ ਚੱਲ ਰਹੀਆਂ ਨੇ ਕਿ ਅੰਨ੍ਹੇਵਾਹ ਪੁਲਿਸ ਵੱਲੋਂ ਡਾਂਗਾਂ ਦੇ ਨਾਲ ਕੁੱਟਮਾਰ ਕਰਨੀ, ਤਸ਼ੱਦਦ ਕਰਨਾ ਔਰ ਲਹੂ ਲੁਹਾਨ ਜਿਹੜਾ ਉਹਨੂੰ ਕੀਤਾ ਗਿਆ, ਇਹਦੀ ਜਿੰਨੀ ਵੀ ਨਿੰਦਾ ਕੀਤੀ ਜਾਵੇ ਥੋੜ੍ਹੀ ਹੈ। ਔਰ ਸਾਨੂੰ ਸਾਰਿਆਂ ਨੂੰ ਸੰਦੀਪ ਸਿੰਘ ਸੰਨੀ ਦੇ ਹੱਕ ਵਿੱਚ ਜਿਹੜਾ ਉਹ ਖੜ੍ਹੇ ਹੋਣਾ ਚਾਹੀਦਾ ਔਰ ਇੱਕ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ ਤਾਂ ਕਿ ਉਸ ਵੀਰ ਨੂੰ ਇਨਸਾਫ ਮਿਲ ਸਕੇ।
ਪੰਜਾਬ ਭਾਜਪਾ ਦੇ ਬੁਲਾਰੇ ਅਨਿਲ ਸਰੀਨ ਨੇ ਮੁੱਖ ਮੰਤਰੀ Bhagwant Mann ਉੱਤੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਨ ਦੇ ਆਰੋਪ ਲਗਾਏ ਨੇ। ਅਨਿਲ ਸਰੀਨ ਨੇ ਕਿਹਾ ਕਿ ਇਸ ਵੇਲੇ ਪੰਜਾਬ ਹੜ੍ਹਾਂ ਦੀ ਵੱਡੀ ਤਰਾਸਦੀ ਦਾ ਸਾਹਮਣਾ ਕਰ ਰਿਹਾ ਹੈ। ਮੁੱਖ ਮੰਤਰੀ ਮਾਨ ਨੇ ਗਲਤ ਫੈਸਲਿਆਂ ਨਾਲ ਇਸ ਕੁਦਰਤੀ ਆਫਤ ਨੂੰ 4 ਗੁਣਾ ਵਧਾਉਣ ਦਾ ਕੰਮ ਕੀਤਾ। ਸਰਕਾਰ ਨੇ ਹੜ੍ਹ ਪ੍ਰਬੰਧਨ ਲਈ ਫਰਵਰੀ 'ਚ ਹੋਣ ਵਾਲੀ ਮੀਟਿੰਗ ਜੂਨ 'ਚ ਕੀਤੀ। ਹੜ੍ਹਾਂ ਦਾ ਇੱਕ ਵੱਡਾ ਕਾਰਨ ਸਰਕਾਰ ਦੇ ਇਸ਼ਾਰੇ ਤੇ ਚੱਲ ਰਹੀ ਨਜਾਇਜ਼ ਮਾਈਨਿੰਗ ਵੀ ਹੈ। ਇਸ ਸਰਕਾਰ ਨੇ ਰੇਤ ਦੇ ਨਾਲ ਹੀ ਡਿਜ਼ਾਸਟਰ ਰਿਲੀਫ ਫੰਡ ਦੀ ਵੀ ਚੋਰੀ ਕੀਤੀ ਹੈ। ਅਨਿਲ ਸਰੀਨ ਨੇ ਕਿਹਾ ਕਿ ਜੇਕਰ ਹੜ੍ਹਾਂ ਨੂੰ ਮਾਨ ਮੇਡ ਡਿਜ਼ਾਸਟਰ ਕਿਹਾ ਜਾਵੇ ਤਾਂ ਗਲਤ ਨਹੀਂ ਹੋਵੇਗਾ।
ਔਰ ਜਦੋਂ ਮੈਂ ਮਾਨ ਮੇਡ ਡਿਜ਼ਾਸਟਰ ਕਿਹਾ, ਉਦੋਂ ਅਸੀਂ ਇਹ ਨਹੀਂ ਭੁੱਲ ਸਕਦੇ ਕਿ ਇਹਦੇ ਵਿੱਚ ਇਲੀਗਲ ਮਾਈਨਿੰਗ ਜਿਹੜੇ ਮੰਤਰੀ, ਸੰਤਰੀ, ਐਮਐਲਏ ਨੇ ਕੀਤੀ ਹੈ, ਉਹਦੀ ਬਹੁਤ ਵੱਡੀ ਕੰਟਰੀਬਿਊਸ਼ਨ ਹੈ।
ਔਰ ਜੇ ਮੈਂ ਇਹ ਕਹਾਂ ਕਿ ਇਹ ਸਰਕਾਰ ਨੇ ਪਹਿਲਾਂ ਰੇਤਾ ਦੀ ਚੋਰੀ ਕੀਤੀ ਔਰ ਹੁਣ ਜਿਹੜਾ ਡਿਜ਼ਾਸਟਰ ਫੰਡ ਦਾ 12,000 ਕਰੋੜ ਰੁਪਇਆ ਪਿਆ ਸੀ, ਉਹਦੀ ਵੀ ਚੋਰੀ ਕਰ ਲਈ। ਰੇਤਾ ਚੋਰ ਸਰਕਾਰ ਨੇ ਡਿਜ਼ਾਸਟਰ ਫੰਡ ਦੀ ਵੀ ਚੋਰੀ ਕੀਤੀ, ਉਹ ਤੇ ਵੀ ਡਾਕਾ ਮਾਰਿਆ। ਔਰ ਅਸੀਂ ਸਾਰਿਆਂ ਨੇ ਚੰਗੀ ਤਰ੍ਹਾਂ ਦੇਖਿਆ ਕਿ ਪਿਛਲੇ, ਅੱਜ ਤੁਹਾਡੇ ਨਾਲ ਗੱਲ ਕਰਨ ਦਾ ਇਸ ਕਰਕੇ ਦੁਬਾਰਾ ਆਣਾ ਪਿਆ, ਸਾਡੇ ਔਰ ਵੀ ਨੇਤਾਵਾਂ ਨੇ ਇਸ ਇਸ਼ੂ ਤੇ ਪੀਸੀ ਕੀਤੀ। 2 ਕੁ ਦਿਨ ਪਹਿਲਾਂ ਮਾਨ ਸਾਹਿਬ ਦੀ ਇੱਕ ਪੀਸੀ ਹੋਈ ਹੈ। ਸ਼ਰਮ ਨਾਲ ਸਿਰ ਝੁਕ ਜਾਂਦਾ ਹੈ ਕਿ ਸਾਡੇ ਸੂਬੇ ਦਾ ਮੁੱਖ ਮੰਤਰੀ ਇੰਨਾ ਨਲਾਇਕ ਵੀ ਹੋ ਸਕਦਾ ਹੈ। ਜਦੋਂ ਤੁਸੀਂ ਲੋਕਾਂ ਨੇ ਉਹਨਾਂ ਨੂੰ 12,000 ਕਰੋੜ ਦਾ ਪ੍ਰਸ਼ਨ ਕੀਤਾ, ਤੁਹਾਨੂੰ ਯਾਦ ਹੋਏਗਾ, ਤੁਹਾਡੇ ਚੋਂ ਬਹੁਤ ਸਾਰੇ ਜਾਣੇ ਉੱਥੇ ਹੋਣਗੇ, ਤੇ ਪ੍ਰਾਈਮ ਮਿਨਿਸਟਰ ਵਾਸਤੇ ਕੀ ਰਿਮਾਰਕ ਕੀਤੀ ਉਹਨਾਂ ਨੇ? ਉਹ ਕਿਸੇ ਨੇ ਪਰਚੀ ਫੜਾਤੀ ਹੋਣੀ, ਪ੍ਰਧਾਨ ਮੰਤਰੀ ਏਦਾਂ ਹੀ ਬੋਲ ਲੈਂਦਾ। ਇਹੀ ਵਰਡ ਸੀ ਨਾ ਜੀ, ਤੁਹਾਡੇ ਚੋਂ ਜਿਹੜੇ ਲੋਕ ਪ੍ਰੈਜ਼ੈਂਟ ਹੋਣਗੇ। ਪ੍ਰਧਾਨ ਮੰਤਰੀ ਨੂੰ ਕੀ ਪਤਾ, ਉਹਨੂੰ ਤਾਂ ਐਵੇਂ ਕਿਸੇ ਨੇ ਪਰਚੀ ਫੜਾਤੀ ਹੋਣੀ, ਐਵੇਂ ਬੋਲ ਲੈਂਦਾ ਪ੍ਰਧਾਨ ਮੰਤਰੀ। ਇਹ ਸ਼ਬਦਾਵਲੀ ਸਾਡੇ ਸੂਬੇ ਦੇ ਮੁੱਖ ਮੰਤਰੀ ਨੇ ਯੂਜ਼ ਕੀਤੀ। ਹੁਣ ਇਹਦੇ ਤੇ ਕੀ ਕਹੀਏ ਆਪਣੇ ਸੂਬੇ ਦੇ ਮੁੱਖ ਮੰਤਰੀ ਨੂੰ? ਆਮ ਆਦਮੀ ਪਾਰਟੀ ਵਾਲੇ ਤਾਂ ਬੇਸ਼ਰਮ ਨੇ, ਢੀਠ ਨੇ। ਉਹਨਾਂ ਦੀ ਪਰਵਰਿਸ਼, ਉਹਨਾਂ ਦਾ ਡੀਐਨਏ ਅਰਵਿੰਦ ਕੇਜਰੀਵਾਲ ਤੋਂ ਆਇਆ। ਲੇਕਿਨ ਪੰਜਾਬੀ ਹੋਣ ਦੇ ਨਾਤੇ ਅਸੀਂ ਸਾਰੇ ਸ਼ਰਮਸਾਰ ਹਾਂ ਕਿ ਕਿਹੜੇ ਨਿਕੰਮਿਆਂ ਦੇ ਪੱਲੇ ਪੈ ਗਏ ਔਰ ਕਿਸ ਤਰ੍ਹਾਂ ਦੀ ਨਿਕੰਮੀ ਸਰਕਾਰ ਔਰ ਨਿਕੰਮਾ ਮੁੱਖ ਮੰਤਰੀ ਔਰ ਮੰਤਰੀ ਸਾਡੇ ਪੱਲੇ ਪੈ ਗਏ ਕਿ ਅੱਜ ਪੰਜਾਬ ਤਰਾਹੀ ਤਰਾਹੀ ਕਰ ਰਿਹਾ।
ਪੰਜਾਬ ਦੇ ਹੜ੍ਹ ਪ੍ਰਭਾਵਿਤ ਪਿੰਡਾਂ 'ਚ ਪਾਣੀ ਉਤਰਨ ਤੋਂ ਬਾਅਦ ਹੁਣ ਵੱਡੇ ਪੱਧਰ ਤੇ ਸਫਾਈ ਮੁਹਿੰਮ ਚਲਾਈ ਜਾ ਰਹੀ ਹੈ। ਇਸ ਦੇ ਤਹਿਤ ਅੱਜ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਰਮਦਾਸ ਦੇ ਪਟਵਾਰਖਾਨੇ, ਤਹਿਸੀਲ ਕੰਪਲੈਕਸ ਤੇ ਹਸਪਤਾਲ ਦੀ ਸਫਾਈ ਕੀਤੀ। ਇਸ ਦੇ ਨਾਲ ਹੀ ਉਹਨਾਂ ਨੇ ਹਸਪਤਾਲ 'ਚ ਦਾਖਲ ਮਰੀਜ਼ਾਂ ਦਾ ਹਾਲਚਾਲ ਵੀ ਜਾਣਿਆ। ਧਾਲੀਵਾਲ ਦਾ ਕਹਿਣਾ ਸੀ ਕਿ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਸਾਰੇ ਦਫ਼ਤਰ ਤੇ ਸਕੂਲ ਹੁਣ ਖੋਲ੍ਹੇ ਜਾ ਰਹੇ ਨੇ। ਇਹਨਾਂ ਇਲਾਕਿਆਂ 'ਚ ਜ਼ਿੰਦਗੀ ਆਮ ਵਾਂਗ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿੱਥੇ ਬਿਮਾਰੀਆਂ ਦਾ ਖਤਰਾ ਆ, ਉੱਥੇ ਲਗਾਤਾਰ ਫੌਗਿੰਗ ਵੀ ਕਰਵਾਈ ਜਾ ਰਹੀ ਹੈ।
ਰਮਦਾਸ ਗਏ ਸੀਗੇ, ਸਾਰੇ ਸਕੂਲ ਚੈੱਕ ਕਰ ਰਹੇ ਹਾਂ ਕਿ ਸਕੂਲਾਂ ਦੇ ਵਿੱਚ ਸਫਾਈ ਤੇ ਨਹੀਂ ਹੋਈ। ਜਿੱਥੇ ਜਿੱਥੇ ਸਫਾਈ ਰਹਿ ਗਈ ਆ, ਉੱਥੇ ਅਸੀਂ ਹੈਲਪ ਕਰ ਰਹੇ ਹਾਂ। ਪਰ ਇੱਥੇ ਪ੍ਰਿੰਸੀਪਲ ਸਾਹਿਬ ਨਾਲ ਖੜੇ ਆ ਮੇਰੇ।
ਵੀ ਆ, ਦੇਖ ਵੀ ਰਹੇ ਆ। ਇੱਥੇ ਵੀ ਪਾਣੀ ਆ ਗਿਆ ਸੀਗਾ। ਇਹਨਾਂ ਨੇ ਆਪਣਾ ਸਕੂਲ ਜਿਹੜਾ ਉਹ ਸਾਫ਼ ਕਰ ਲਿਆ, ਵਧੀਆ ਕਰ ਲਿਆ, ਕਲਾਸਾਂ ਲਾ ਲਈਆਂ। ਵਧੀਆ ਟੀਚਰ ਨੇ ਇੱਥੇ, ਚੰਗਾ ਸਕੂਲ ਚੱਲਦਾ। ਸੋ ਮੈਂ ਇਹਨਾਂ ਦਾ ਧੰਨਵਾਦੀ ਹਾਂ ਕਿ ਇਹਨਾਂ ਨੇ ਕਲਾਸਾਂ ਵੀ ਸਟਾਰਟ ਕਰ ਲਈਆਂ, ਸਕੂਲ ਵੀ ਸਾਫ਼ ਕਰ ਲਿਆ। ਇੱਥੇ ਫੋਗਿੰਗ ਦੀ ਲੋੜ ਆ, ਉਹ ਆਪਾਂ ਇੱਕ ਅੱਧੇ ਦਿਨ ਦੇ ਵਿੱਚ ਕਰਾ ਦਾਂਗੇ। ਮੱਛਰ ਮੁੱਛਰ ਦਾ ਜਿਹੜਾ ਉਹ ਕੱਲ੍ਹ ਇੱਥੇ ਮਸ਼ੀਨਾਂ ਭੇਜ ਕੇ ਪਿੰਡ 'ਚ ਇੱਥੇ ਕਰਾ ਦਾਂਗੇ। ਸੋ ਅਸੀਂ ਇਹ ਜਿਹੜੀ ਸਫਾਈ ਮੁਹਿੰਮ ਸ਼ੁਰੂ ਕੀਤੀ ਹੈ, ਇਹਦੇ ਤਹਿਤ ਹੀ ਅੱਜ ਅਸੀਂ ਪਟਵਾਰਖਾਨਾ, ਰਮਦਾਸ ਤੇ ਤਹਿਸੀਲ ਕੰਪਲੈਕਸ, ਹਸਪਤਾਲ ਜਿਹੜਾ ਉੱਥੇ ਉਹ ਸਾਫ਼ ਕਰਕੇ ਆਏ ਹਾਂ। ਅਸੀਂ ਚਾਹੁੰਦੇ ਹਾਂ ਕਿ ਸਾਰੀਆਂ ਚੀਜ਼ਾਂ, ਸਾਰੇ ਦਫ਼ਤਰ, ਸਾਰੇ ਸਕੂਲ ਆਮ ਪਬਲਿਕ ਲਈ, ਬੱਚਿਆਂ ਲਈ, ਲੋਕਾਂ ਲਈ ਜਿਹੜੇ ਖੁੱਲ੍ਹ ਜਾਣ ਤੇ ਲੋਕ ਉੱਥੇ ਆਪਣਾ ਕੰਮਕਾਰ ਕਰਾਉਣ ਆਉਣ ਤੇ ਹੜ੍ਹਾਂ ਦੀ ਜਿਹੜੀ ਟੈਨਸ਼ਨ ਹੈ ਉਹਦੇ ਚੋਂ ਥੋੜ੍ਹਾ ਮੁਕਤ ਹੋ ਕੇ ਬਾਹਰ ਆਉਣ। ਸੋ ਇਸ ਕਰਕੇ ਮਤਲਬ ਅੱਜ ਆਪਾਂ ਇਹ ਆਏ ਸੀਗੇ। ਸੋ ਮੈਨੂੰ ਖੁਸ਼ੀ ਹੋਈ ਹੈ ਕਿ ਸਕੂਲ ਲੱਗਾ।
ਕੈਬਨਿਟ ਮੰਤਰੀ ਅਮਨ ਅਰੋੜਾ ਨੇ ਹਲਕਾ ਸੁਨਾਮ ਦੇ ਵਾਸੀਆਂ ਦੀ ਸਿਹਤ ਨੂੰ ਧਿਆਨ 'ਚ ਰੱਖਦਿਆਂ ਸ਼ਹਿਰ ਦੇ 23 ਵਾਰਡਾਂ 'ਚ 23 ਮੈਡੀਕਲ ਟੀਮਾਂ ਨੂੰ ਰਵਾਨਾ ਕੀਤਾ। ਇਸ ਦੇ ਨਾਲ ਹੀ ਪੂਰੇ ਇਲਾਕੇ 'ਚ ਫੌਗਿੰਗ ਲਈ ਵੀ ਟੀਮਾਂ ਭੇਜੀਆਂ ਜਾ ਰਹੀਆਂ ਨੇ। ਅਮਨ ਅਰੋੜਾ ਨੇ ਕਿਹਾ ਕਿ ਇਸ ਨਾਲ ਪਾਣੀ ਨਾਲ ਫੈਲਣ ਵਾਲੀਆਂ ਬਿਮਾਰੀਆਂ ਦੀ ਸੁਚੱਜੇ ਢੰਗ ਨਾਲ ਰੋਕਥਾਮ ਕੀਤੀ ਜਾ ਸਕੇਗੀ। ਇਹ ਟੀਮਾਂ ਕੱਲੇ-ਕੱਲੇ ਘਰ ਜਾਣਗੀਆਂ ਤੇ ਜੇਕਰ ਕਿਸੇ 'ਚ ਚਿਕਨਗੁਨੀਆ, ਬੁਖਾਰ ਜਾਂ ਸਰੀਰ ਦਰਦ ਦੇ ਲੱਛਣ ਨਜ਼ਰ ਆਏ ਤਾਂ ਉਸ ਦਾ ਇਲਾਜ ਕਰਨਗੀਆਂ। ਅਮਨ ਅਰੋੜਾ ਨੇ ਕਿਹਾ ਕਿ ਇਹ ਕਦਮ ਸਾਵਧਾਨੀ ਵਜੋਂ ਚੁੱਕੇ ਜਾ ਰਹੇ ਨੇ, ਲੋਕ ਘਬਰਾਉਣ ਨਾ ਤੇ ਇਹਨਾਂ ਟੀਮਾਂ ਦਾ ਸਹਿਯੋਗ ਕਰਨ।
ਔਰ ਉਸੇ ਨੂੰ ਮੱਦੇਨਜ਼ਰ ਰੱਖਦੇ ਹੋਏ, ਵੈਸੇ ਤਾਂ ਫੌਗਿੰਗ ਵਗੈਰਾ ਜਿਹੜੀ ਜਾਂ ਪ੍ਰੀਕਾਸ਼ਨਸ ਨੇ, ਉਹ ਪਹਿਲਾਂ ਹੀ ਐਡਮਿਨਿਸਟ੍ਰੇਸ਼ਨ ਲੈਵਲ ਤੇ, ਸਿਵਲ ਹਸਪੀਟਲ ਦੇ ਲੈਵਲ ਤੇ ਉਹ ਚੱਲ ਰਿਹਾ ਸੀਗਾ ਕੰਮ, ਪਰ ਇਹ ਸਿਚੁਏਸ਼ਨ ਹੋਰ ਆਊਟ ਆਫ ਕੰਟਰੋਲ ਨਾ ਹੋ ਜੇ, ਜਿਵੇਂ ਜਿਵੇਂ ਇੰਟੈਂਸਿਟੀ ਇਹਦੀ ਵੱਧਦੀ ਜਾ ਰਹੀ ਸੀਗੀ। ਸੋ ਅੱਜ ਇੱਕ ਮਿਸ਼ਨ ਮੋਡ ਦੇ ਉੱਪਰ ਅਸੀਂ ਫੈਸਲਾ ਕੀਤਾ ਕਿ ਸੁਨਾਮ ਸ਼ਹਿਰ ਦੇ ਕੱਲੇ ਕੱਲੇ ਘਰ ਦਾ ਸਰਵੇ ਹੈ ਜਿਹੜਾ ਉਹ ਹੋਊਗਾ। ਇਹ 23 ਵਾਰਡ ਨੇ ਸ਼ਹਿਰ ਦੇ ਵਿੱਚ, 23 ਟੀਮਾਂ ਨੇ ਜਿਹੜੀਆਂ ਉਹ ਇਹਨਾਂ ਸਾਰੇ ਡੈਡੀਕੇਟਿਡ, ਇਹ ਸਾਰਾ ਸਿਹਰਾ ਜਿਹੜਾ ਇਹਨਾਂ ਨੂੰ ਜਾਂਦਾ ਹੈ, ਜਿਨ੍ਹਾਂ ਲੋਕਾਂ ਨੇ, ਬੱਚਿਆਂ ਨੇ ਘਰੋਂ ਘਰੀ ਜਾਣਾ, ਜਿਨ੍ਹਾਂ ਸਟਾਫ ਮੈਂਬਰਸ ਨੇ ਘਰੋਂ ਘਰੀ ਜਾਣਾ ਹੈ। ਸੋ ਇਹ ਕੱਲੇ ਕੱਲੇ ਘਰ ਜਾਣਗੇ 23 ਵਾਰਡਾਂ ਦੇ ਵਿੱਚ, ਉੱਥੇ ਜਾ ਕੇ ਉਹਨਾਂ ਨਾਲ ਗੱਲਬਾਤ ਕਰਨਗੇ। ਕੋਈ ਉਸ ਘਰ ਦੇ ਵਿੱਚ ਕੋਈ ਬਿਮਾਰ ਹੋਵੇ ਜਾਂ ਕੋਈ ਬਿਮਾਰੀ ਦੇ, ਫੀਵਰ ਦੇ, ਬੁਖਾਰ ਦੇ ਕੋਈ ਸਿੰਪਟਮਸ ਨਜ਼ਰ ਆਉਂਦੇ ਹੋਣ, ਕਿਉਂਕਿ ਚਿਕਨਗੁਨੀਆ, ਵਾਇਰਲ ਫੀਵਰ, ਡੇਂਗੂ, ਇਹ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਦਾ ਖਦਸ਼ਾ ਹੈ ਕਿ ਉਹ ਕਿਸੇ ਪਰਿਵਾਰ ਦੇ ਵਿੱਚ ਨਾ ਹੋਵੇ। ਸੋ ਇੱਕ ਪ੍ਰੀਕਾਸ਼ਨਰੀ, ਵੈਸੇ ਉਵੇਂ ਕੋਈ ਡਰਨ ਦੀ, ਘਬਰਾਉਣ ਦੀ ਲੋੜ ਨਹੀਂ ਹੈਗੀ ਇਸ ਸਟੇਜ ਦੇ ਉੱਪਰ, ਪਰ ਇੱਕ ਪ੍ਰੀਕਾਸ਼ਨ ਦੇ ਤੌਰ ਤੇ, ਇੱਕ ਸਾਵਧਾਨੀ ਦੇ ਤੌਰ ਤੇ ਐਡਵਾਂਸ ਦੇ ਵਿੱਚ ਇਹ ਤਿਆਰੀ ਹੈ ਜਿਹੜੀ ਉਹ ਡਿਪਾਰਟਮੈਂਟ ਵੱਲੋਂ, ਹੈਲਥ ਡਿਪਾਰਟਮੈਂਟ ਵੱਲੋਂ ਕੱਲ੍ਹ ਮੇਰੀ ਡਾਕਟਰ ਬਲਬੀਰ ਜੀ ਨਾਲ ਗੱਲ ਹੋਈ। ਉਹਨਾਂ ਨੇ ਸਿਵਲ ਸਰਜਨ ਮੈਡਮ ਨੂੰ, ਸਾਰੇ ਆਫੀਸਰਸ ਨੂੰ ਕਿਹਾ ਕਿ ਆਪਾਂ ਸੁਨਾਮ ਦੇ ਵਿੱਚ ਇਹ ਅਸੀਂ ਜਿਹੜੀ ਡਰਾਈਵ ਸ਼ੁਰੂ ਕਰਨੀ ਚਾਹੁੰਦੇ ਹਾਂ। ਸੋ ਅੱਜ 23 ਵਾਰਡਾਂ ਦੇ ਵਿੱਚ ਜਾ ਕੇ ਕੱਲੇ ਕੱਲੇ ਘਰ ਉਹਨਾਂ ਤੋਂ ਪੁੱਛਿਆ ਜਾਏਗਾ। ਜੇ ਮੇਰੀ ਸਾਰੇ ਸੁਨਾਮ ਵਾਸੀਆਂ ਨੂੰ ਬੇਨਤੀ ਹੈ ਕਿ ਜੇ ਕਿਸੇ ਨੂੰ ਆਪਣੇ ਪਰਿਵਾਰ ਦੇ ਵਿੱਚ ਇਹੋ ਜਿਹੇ ਸਿੰਪਟਮਸ ਲੱਗ ਰਹੇ ਨੇ ਕਿ ਹੱਡ ਭੰਨਣੀ ਹੋ ਰਹੀ ਹੈ, ਫੀਵਰ ਲੱਗ ਰਿਹਾ ਹੈ, ਬੁਖਾਰ ਲੱਗ ਰਿਹਾ ਹੈ, ਜੋੜਾਂ ਦਾ ਕੋਈ ਦਰਦ ਹੋ ਰਿਹਾ, ਕਿਉਂਕਿ ਚਿਕਨਗੁਨੀਆ ਦਾ I think ਇਹੀ ਸਿੰਪਟਮਸ ਹੁੰਦੇ ਨੇ ਕਿ ਜੋੜਾਂ ਦੇ ਵਿੱਚ ਬਹੁਤ ਦਰਦ ਹੁੰਦਾ ਹੈ, ਉਹ ਪਲੀਜ਼ ਸੰਗਿਓ ਨਾ, ਇਹਨਾਂ ਟੀਮਾਂ ਨੂੰ ਦੱਸੋ। ਔਰ ਇੱਥੇ ਸਿਵਲ ਹਸਪੀਟਲ ਦੇ ਵਿੱਚ ਔਰ ਪ੍ਰਾਈਵੇਟ ਡਾਕਟਰਸ ਨੂੰ ਮੈਂ ਬੇਨਤੀ ਕਰੂੰਗਾ ਕਿ ਜੇ ਤੁਹਾਡੇ ਕੋਲ ਕੋਈ ਇਹੋ ਜਿਹਾ ਆਉਂਦਾ ਤਾਂ ਤੁਸੀਂ ਵੀ ਉਹਨਾਂ ਨੂੰ ਇੱਥੇ ਰੈਫਰ ਜਿਹੜਾ ਉਹ ਕਰ ਸਕਦੇ ਹੋ। ਸੋ ਇੱਕ ਪ੍ਰੀਕਾਸ਼ਨ ਦੇ ਤੌਰ ਦੇ ਉੱਪਰ ਘਰ ਘਰ ਦਾ ਸਰਵੇ ਹੋਏਗਾ, ਫੌਗਿੰਗ ਹੋਏਗੀ ਜਿਹੜੀ ਤਾਂ ਕਿ ਕੋਈ ਮੱਛਰ ਵਗੈਰਾ ਦਾ ਜਿਹੜਾ ਉਹ ਉਹਨਾਂ ਤੋਂ ਬਚਾਅ ਜਿਹੜਾ ਉਹ ਰੱਖਿਆ ਜਾਵੇ। ਸੋ ਇੱਕ ਪ੍ਰੀਕਾਸ਼ਨਰੀ ਮੈਯਰ ਜਿਹੜਾ ਉਹ ਲਿਆ ਗਿਆ। ਔਰ ਇਹਦੇ 'ਚ ਮੈਂ ਇੱਕ ਬੇਨਤੀ ਹੋਰ ਵੀ ਕਰੂੰਗਾ, ਮੈਨੂੰ ਇੱਕ ਦੋ ਸਾਥੀਆਂ ਤੋਂ ਵੀ ਪਤਾ ਲੱਗਿਆ ਕਿ ਜਿਹੜੀ ਟੈਸਟਿੰਗ ਵਗੈਰਾ ਉਹ ਕੁਝ ਪ੍ਰਾਈਵੇਟ ਲੈਬਸ ਵਾਲੇ ਸਾਥੀ ਨੇ ਜਿਹੜੇ ਉਹ ਐਕਸੈਸਿਵ ਚਾਰਜਿੰਗ ਹੈ ਜਿਹੜੀ ਉਹ ਕਰ ਰਹੇ ਨੇ। ਮੇਰੀ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਹੋ ਜਿਹੇ ਮੌਕੇ, ਇਹੋ ਜਿਹੇ ਸਮੇਂ ਲੋਕਾਂ ਦੇ ਨਾਲ ਖੜ੍ਹਨ ਦੀ ਲੋੜ ਹੁੰਦੀ ਹੈ, ਚਾਹੇ ਉਹ ਕੈਮਿਸਟ ਵੀਰ ਨੇ ਤੇ ਚਾਹੇ ਉਹ ਜਿਹੜੇ ਪ੍ਰਾਈਵੇਟ ਲੈਬਸ ਨੇ, ਵੀ ਉਹ ਨਾ ਕਰਨ, ਬਲਕਿ ਇਹੋ ਜਿਹੇ ਲੋਕਾਂ ਸਮੇਂ ਤਾਂ ਲੋਕਾਂ ਦੀ ਮਦਦ ਕਰਨ ਦੀ ਲੋੜ ਹੈ। ਸੋ ਉਹਨਾਂ ਨੂੰ ਮੈਂ ਬੇਨਤੀ ਅਪੀਲ ਕਰੂੰਗਾ।
ਆਮ ਆਦਮੀ ਪਾਰਟੀ ਦੇ ਪ੍ਰਧਾਨ ਅਤੇ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਅੱਜ ਸੁਨਾਮ ਦੇ ਵੱਖ-ਵੱਖ ਸਰਕਾਰੀ ਸਕੂਲਾਂ 'ਚ ਨਵੀਆਂ ਉਸਾਰੀਆਂ ਦੇ ਨੀਂਹ ਪੱਥਰ ਰੱਖੇ। ਅਮਨ ਅਰੋੜਾ ਨੇ ਕਿਹਾ ਕਿ ਉਹੀ ਦੇਸ਼ ਤਰੱਕੀ ਕਰਦੇ ਨੇ ਜੋ ਬੱਚਿਆਂ ਨੂੰ ਪੜ੍ਹਾਈ ਲਈ ਵਧੀਆ ਮਾਹੌਲ ਅਤੇ ਵਿਸ਼ਵ ਪੱਧਰੀ ਸਹੂਲਤਾਂ ਮੁਹੱਈਆ ਕਰਦੇ ਨੇ। ਪੰਜਾਬ ਸਰਕਾਰ ਸਿੱਖਿਆ ਅਤੇ ਸਿਹਤ ਦੇ ਖੇਤਰ 'ਚ ਵਿਸ਼ੇਸ਼ ਧਿਆਨ ਦੇ ਰਹੀ ਹੈ। ਸਕੂਲ ਦੇ ਅਧਿਆਪਕਾਂ ਨੂੰ ਤਜਰਬਾ ਵਧਾਉਣ ਲਈ ਦੂਜੇ ਦੇਸ਼ਾਂ 'ਚ ਭੇਜਿਆ ਜਾ ਰਿਹਾ ਹੈ। ਅਮਨ ਅਰੋੜਾ ਨੇ ਕਿਹਾ ਕਿ ਸਕੂਲਾਂ ਦੇ ਨਾਲ ਹੀ ਸੁਨਾਮ 'ਚ ਸੀਵਰੇਜ ਅਤੇ ਸੜਕਾਂ ਦੇ ਕੰਮ ਵੀ ਜਾਰੀ ਹਨ। ਮਾਨ ਸਰਕਾਰ ਲੋਕਾਂ ਨੂੰ ਸਾਰੀਆਂ ਸਹੂਲਤਾਂ ਮੁਹੱਈਆ ਕਰਵਾਉਣ ਲਈ ਵਚਨਬੱਧ ਹੈ।
ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿ ਉਹੀ ਮੁਲਕ ਦੁਨੀਆ ਤੇ ਰਾਜ ਕਰਦੇ ਨੇ ਜਿਨ੍ਹਾਂ ਦੇ ਬੱਚਿਆਂ ਦੇ ਵਿੱਚ ਸਭ ਤੋਂ ਵੱਧ ਇਨਵੈਸਟ ਹੋਇਆ ਹੁੰਦਾ। ਇਨਵੈਸਟ ਇਕੱਲੇ ਪੈਸਿਆਂ ਦੇ ਰੂਪ ਦੇ ਵਿੱਚ ਨਹੀਂ, ਮਿਹਨਤ ਦੇ ਰੂਪ ਦੇ ਵਿੱਚ ਮਾਪੇ ਔਰ ਟੀਚਰ ਬੱਚਿਆਂ ਨੂੰ ਕਿੰਨਾ ਸਮਾਂ ਦਿੰਦੇ ਨੇ, ਇਹ ਸਾਰੀਆਂ ਚੀਜ਼ਾਂ ਜਦੋਂ ਹੋਣ ਤੇ ਉਹੀ ਸਮਾਜ ਨੇ ਜਿਹੜੇ ਉਹੀ ਮੁਲਕ ਰਾਜ ਕਰਦੇ ਨੇ ਦੁਨੀਆ ਤੇ। ਤੇ ਉਸੇ ਮਕਸਦ ਦੇ ਨਾਲ ਪੰਜਾਬ ਨੂੰ ਦੇਸ਼ ਦਾ ਨੰਬਰ 1 ਸੂਬਾ ਸਿੱਖਿਆ ਦੇ ਵਿੱਚ ਔਰ ਸਿਹਤ ਸਹੂਲਤਾਂ ਦੇ ਵਿੱਚ ਬਣਾਇਆ ਜਾ ਸਕੇ, ਇਸੇ ਮਕਸਦ ਦੇ ਨਾਲ ਲੱਗੇ ਹੋਏ ਆ। ਔਰ ਵੈਸੇ ਵੀ ਇਹ ਤਾਂ ਉਹ ਪਵਿੱਤਰ ਧਰਤੀ ਹੈ ਸੰਤ ਬਾਬਾ ਬਹਾਦਰ ਸਿੰਘ ਜੀ ਮਹਾਰਾਜ ਦੀ, ਜਿੱਥੋਂ ਸਿੱਖਿਆ ਦਾ, ਵਿੱਦਿਆ ਦਾ, ਕਿਉਂਕਿ ਵਿੱਦਿਆ ਦੇ ਨਾਲ ਹੀ, ਜਿਵੇਂ ਗੁਰੂ ਸਾਹਿਬ ਨੇ ਕਿਹਾ ਕਿ ਵਿੱਦਿਆ ਦੇ ਨਾਲ ਹੀ ਦੁਨੀਆ ਦੇ ਵਿੱਚ ਫੈਲਿਆ ਹੋਇਆ ਹਨੇਰਾ ਜਿਹੜਾ ਉਹ ਖਤਮ ਕੀਤਾ ਜਾ ਸਕਦਾ ਹੈ। ਤੇ ਇਸ ਪਵਿੱਤਰ ਧਰਤੀ ਤੋਂ ਉੱਠ ਕੇ ਸੰਤ ਬਾਬਾ ਬਹਾਦਰ ਸਿੰਘ ਜੀ ਮਹਾਰਾਜ ਨੇ ਸਮੁੱਚੀ ਦੁਨੀਆ ਦੇ ਵਿੱਚ ਵਿੱਦਿਆ ਦਾ ਪ੍ਰਚਾਰ ਤੇ ਪ੍ਰਸਾਰ ਹੈ ਜਿਹੜਾ ਉਹ ਵੱਡੇ ਪੱਧਰ ਦੇ ਉੱਪਰ ਕੀਤਾ। ਸੋ ਇਸ ਨਗਰ ਨੂੰ ਤਾਂ ਵੈਸੇ ਹੀ ਮੈਂ ਸਮਝਦਾ ਕਿ ਜਿੰਨਾ ਜਿੰਨਾ ਵੱਧ ਆਪਾਂ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਦੇ ਨਾਂ ਦੇ ਉੱਪਰ ਆਪਾਂ ਉਹਨਾਂ ਦੀ ਸੋਚ ਦਾ, ਉਹਨਾਂ ਦੀ ਵਿਲੱਖਣਤਾ ਦਾ, ਉਹਨਾਂ ਦੀ ਸ਼ਖਸੀਅਤ ਦੇ ਨਾਂ ਨੂੰ ਆਪਾਂ ਜਿੰਨਾ ਸਾਰੇ ਰਲ ਮਿਲ ਕੇ ਵੱਧ ਤੋਂ ਵੱਧ ਸੇਵਾ ਕਰ ਲਈ, ਜਿੰਨਾ ਵੱਧ ਤੋਂ ਵੱਧ ਮੁੱਲ ਮੋੜ ਲਈਏ, ਓਨਾ ਥੋੜ੍ਹਾ। ਸੋ ਅੱਜ ਇਸ ਸਕੂਲ ਦੇ ਦੋ ਕਮਰਿਆਂ ਦੇ ਨਾਲ ਨਾਲ ਜੋ ਸਰਕਾਰੀ ਸੈਕੰਡਰੀ ਸਕੂਲ ਹੈ, ਉਹਦੇ ਵਿੱਚ ਵੀ classroom, science lab, volleyball ground ਵਗੈਰਾ, ਉਹਦੇ ਲਈ ਵੀ ਜਿਹੜਾ ਅੱਜ 31 ਲੱਖ, 31.5 ਲੱਖ ਰੁਪਏ ਜਿਹੜਾ ਉਹਦੇ ਲਈ ਅੱਜ ਉੱਥੇ ਵੀ 31.5 ਲੱਖ ਦੇ ਕੰਮ ਸ਼ੁਰੂ ਹੋਣਗੇ। 19 ਲੱਖ 10 ਹਜ਼ਾਰ ਦੇ ਕੰਮ ਨੇ ਜਿਹੜੇ ਉਹ ਇੱਥੇ ਦੋ ਕਮਰਿਆਂ ਦੇ ਸ਼ੁਰੂ ਹੋ ਰਹੇ ਨੇ। ਔਰ ਇਸ ਤੋਂ ਇਲਾਵਾ ਇੱਕ ਹੋਰ ਤੁਹਾਡੇ ਸਾਰੇ ਨਗਰ ਦੇ ਲਈ ਜੋ ਖੁਸ਼ੀ ਦੀ ਗੱਲ ਹੈ, ਉਹ ਇਹ ਹੈ ਕਿ 10 ਕਰੋੜ 64 ਲੱਖ ਰੁਪਏ ਦਾ ਇੱਕ ਹੋਰ ਕੰਮ ਹੈ ਜਿਹੜਾ ਉਹ ਸ਼ੁਰੂ ਕਰਨ ਜਾ ਰਹੇ ਹਾਂ, ਜਿਸ ਦੇ ਵਿੱਚ ਜੋ ਝਾੜੋ ਪੱਤੀ ਵਾਲੇ ਪਾਸੇ, ਝਾੜੋ ਵਾਲੇ ਪਾਸੇ ਔਰ ਬਾਹਰਲੇ ਪਾਸੇ ਸੁਨਾਮ ਰੋਡ ਤੇ ਜੋ ਕਲੋਨੀਆਂ ਨੇ, ਉਹਨਾਂ ਦੇ ਵਿੱਚ ਸੀਵਰੇਜ ਦਾ ਕੰਮ ਹੈ ਜਿਹੜਾ ਉਹ ਲੰਬੇ ਸਮੇਂ ਤੋਂ ਪੈਂਡਿੰਗ ਪਿਆ ਸੀਗਾ। ਸਮੇਂ-ਸਮੇਂ ਦੀਆਂ ਸਰਕਾਰਾਂ ਕਹਿੰਦੀਆਂ ਤਾਂ ਰਹੀਆਂ, ਪਰ ਉਸ ਪਾਸੇ ਕਿਸੇ ਨੇ ਧਿਆਨ ਨਹੀਂ ਦਿੱਤਾ ਹੈਗਾ। ਤੇ ਇਹਦੇ ਨਾਲ ਚੀਮਿਆਂ ਦਾ ਪੂਰੇ ਦਾ ਪੂਰਾ ਨਗਰ ਹੈ ਜਿਹੜਾ ਉਹ 'ਚ 100% ਸੀਵਰੇਜ ਜਿਹੜੇ ਉਹ ਕੰਪਲੀਟ ਹੋ ਜਾਏਗਾ।
ਸ਼੍ਰੋਮਣੀ Akali Dal ਇਸਤਰੀ ਵਿੰਗ ਵੱਲੋਂ ਬੀਬੀ ਹਰਗੋਬਿੰਦ ਕੌਰ ਦੀ ਅਗਵਾਈ ਹੇਠ ਸੰਗਰੂਰ ਵਿਖੇ ਮੁੱਖ ਮੰਤਰੀ Bhagwant Mann ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਇਸਤਰੀ Akali Dal ਦੀਆਂ ਬੀਬੀਆਂ ਵੱਡੀ ਗਿਣਤੀ 'ਚ ਪਹੁੰਚੀਆਂ ਤੇ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ। ਇਹਨਾਂ ਬੀਬੀਆਂ ਦਾ ਕਹਿਣਾ ਸੀ ਕਿ ਸੀਐਮ ਮਾਨ ਵੱਲੋਂ ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ ਬਾਰੇ ਭੱਦੀ ਸ਼ਬਦਾਵਲੀ ਵਰਤੀ ਗਈ। ਮੁੱਖ ਮੰਤਰੀ ਦਾ ਇਹ ਵਤੀਰਾ ਬਰਦਾਸ਼ਤ ਤੋਂ ਬਾਹਰ ਹੈ। ਮੁੱਖ ਮੰਤਰੀ ਦੀ ਕੁਰਸੀ ਤੇ ਬੈਠੇ ਮਾਨ ਆਪਣੇ ਅਹੁਦੇ ਦੀ ਮਰਿਆਦਾ ਦਾ ਵੀ ਘਾਣ ਕਰ ਰਹੇ ਨੇ। ਉਹਨਾਂ Bhagwant Mann ਤੋਂ ਇਸ ਮਾੜੀ ਸ਼ਬਦਾਵਲੀ ਲਈ ਮੁਆਫੀ ਮੰਗਣ ਦੀ ਮੰਗ ਕੀਤੀ।
ਇੱਕ ਪੰਜਾਬ ਦੇ ਮੁੱਖ ਮੰਤਰੀ ਜਿਨ੍ਹਾਂ ਨੂੰ ਲੋਕਾਂ ਨੇ ਬਹੁਮਤ ਨਾਲ ਚੁਣਿਆ, ਇਦਾਂ ਦੀ ਸ਼ਬਦਾਵਲੀ ਵਰਤਦੇ ਆ, ਬਹੁਤ ਹੀ ਘਟੀਆ ਗੱਲ ਹੈ। ਫਿਰ ਉਸ ਤੋਂ ਅੱਗੇ ਜਾ ਕੇ ਉਹ ਇੱਕ ਔਰਤ ਹੈ। ਪਰ ਮੈਂ ਇੱਥੇ ਕਹਿਣਾ ਚਾਹੁੰਦੀ ਆ ਕਿ ਬੇਸ਼ੱਕ ਮਰਦ ਵੀ ਹੋਵੇ, ਇੱਕ ਜਦੋਂ ਚੁਣਿਆ ਹੋਇਆ ਮੁੱਖ ਮੰਤਰੀ ਆ, ਜਦੋਂ ਇੱਕ ਪੋਲੀਟੀਕਲ ਪਾਰਟੀ ਦਾ ਕੋਈ ਆਗੂ ਹੈ, ਜਦੋਂ ਤੁਸੀਂ ਪਬਲਿਕ ਲਾਈਫ ਦੇ ਵਿੱਚ ਜਾਂਦੇ ਹੋ, ਭਾਵੇਂ ਕੋਈ ਬੱਚਾ, ਭਾਵੇਂ ਕੋਈ ਨੌਜਵਾਨ ਹੈ, ਭਾਵੇਂ ਕੋਈ ਕੁੜੀ ਹੈ, ਭਾਵੇਂ ਕੋਈ ਔਰਤ ਹੈ, ਭਾਵੇਂ ਕੋਈ ਤੁਹਾਡਾ ਵਿਰੋਧੀ ਧਿਰ ਦਾ ਆਗੂ ਹੈ, ਕਿਸੇ ਪੋਲੀਟੀਕਲ ਪਾਰਟੀ ਦਾ ਆਗੂ ਹੈ, ਬੰਦਾ, ਠੀਕ ਹੈ, ਤੁਸੀਂ ਉਹਨੂੰ ਇੱਜ਼ਤ ਨਾਲ ਪੇਸ਼ ਆਓ। ਘਰ ਦੇ ਵਿੱਚ ਵੀ ਆਪਾਂ ਬੱਚੇ ਨੂੰ ਵੀ 2 ਸਾਲ ਦਾ ਜਦੋਂ ਬੋਲਣਾ ਸਿੱਖ ਜਾਂਦਾ ਨਾ, ਆਪਾਂ ਬੱਚੇ ਨੂੰ ਵੀ ਤੁਸੀਂ ਕਹਿ ਕੇ ਬੁਲਾਉਂਦੇ ਆ। ਅਸੀਂ ਬੱਚੇ ਨੂੰ ਵੀ ਆਪਦੇ ਨੂੰ ਇਹ ਨਹੀਂ ਕਹਿੰਦੇ ਵੀ ਤੂੰ ਇਹ ਐਦਾਂ ਕਰਕੇ, ਹਨਾ। ਇਹ ਕਿਹੜੇ ਸੰਸਕਾਰ ਹੈ ਕਿ ਤੁਸੀਂ ਚੁਣੇ ਹੋਏ ਮੁੱਖ ਮੰਤਰੀ, ਜਿੱਦੇ ਤੁਹਾਡੀ ਜਵਾਬਦੇਹੀ ਦੀ ਗੱਲ ਆਉਂਦੀ ਹੈ, ਤੁਹਾਨੂੰ ਚੁਣਿਆ ਗਿਆ, ਤੁਸੀਂ ਭੰਡਪੁਣਾ ਕਰੀ ਜਾਂਦੇ ਹੋ, ਭੰਡਪੁਣਾ ਕਰੀ ਜਾਂਦੇ ਹੋ। ਤੁਹਾਨੂੰ ਯਾਦ ਨਹੀਂ ਹੈਗਾ ਕਿ ਤੁਸੀਂ ਮੁੱਖ ਮੰਤਰੀ ਹੋ? ਤੁਹਾਨੂੰ ਜਦੋਂ ਵੇਲਾ ਆਇਆ, ਤੁਸੀਂ ਬਿਮਾਰ ਪਏ ਹੋ, ਉਦੋਂ ਤੁਸੀਂ ਹਸਪਤਾਲ ਜਾ ਕੇ ਬਹਿ ਗਏ, ਤੁਸੀਂ ਹੜ੍ਹਾਂ ਚੋਂ ਭੱਜ ਗਏ। ਜਦੋਂ ਵਾਪਸ ਤੁਸੀਂ ਕੁਰਸੀ ਤੇ ਆ ਕੇ ਬੈਠੇ, ਤੁਸੀਂ ਲੋਕਾਂ ਨੂੰ ਇਹ ਦੱਸੋ ਕਿ ਤੁਸੀਂ ਕੰਮ ਕੀ ਕੀਤਾ ਪੰਜਾਬ ਲਈ। ਤੁਹਾਡੀ ਜਵਾਬਦੇਹੀ ਹੈ। ਤੁਸੀਂ ਜੇ ਕੋਈ ਤੁਹਾਨੂੰ ਸਵਾਲ ਪੁੱਛਦਾ, ਤੁਸੀਂ ਪੀਟੀਸੀ ਤੋਂ ਹੋ, ਤੁਸੀਂ Akali Dal ਤੋਂ ਹੋ, ਤੂੰ ਐਦਾਂ ਦੀਆਂ ਗੱਲਾਂ ਕਰਕੇ ਤੁਸੀਂ ਬੀਬਾ ਜੀ ਨੂੰ ਬੋਲਣਾ ਸ਼ੁਰੂ ਕਰਤਾ, ਤਾਂ ਇਹ ਕੋਈ ਗੱਲ ਹੈਗੀ ਹੈ? ਮੁੱਖ ਮੰਤਰੀ ਵਾਲੀ ਗੱਲ ਹੈ? ਮੈਂ ਇਹਦੀ ਸਖਤ ਸ਼ਬਦਾਂ 'ਚ ਨਿੰਦਿਆ ਕਰਦੀ ਹਾਂ। ਮੈਂ ਅੱਜ ਜਿਹੜਾ ਅਸੀਂ ਇਹ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਧਰਨਾ ਲਾਇਆ, ਅਸੀਂ ਇਹਨਾਂ ਨੂੰ ਚੇਤਾਵਨੀ ਦੇਣ ਆਏ ਹਾਂ ਵੀ ਤੁਸੀਂ 4 ਸਾਲ ਹੋ ਗਏ ਮੁੱਖ ਮੰਤਰੀ ਹੋ, ਪਹਿਲਾਂ ਤਾਂ ਤੁਸੀਂ ਭੰਡ ਪੁਣਾ ਕੀਤਾ, ਭੰਡਾ ਛੰਡੀ ਕਰਕੇ ਤੁਸੀਂ ਵੋਟਾਂ ਲੈ ਲਈਆਂ, ਹੁਣ ਤੁਸੀਂ ਮੁੱਖ ਮੰਤਰੀ ਹੋ, 4 ਸਾਲ ਹੋ ਗਏ, ਲੋਕਾਂ ਨੂੰ ਦੱਸੋ ਤੁਸੀਂ ਕੰਮ ਕੀ ਕੀਤੇ ਹੈ। 12,000 ਕਰੋੜ ਰੁਪਇਆ ਖਾ ਗਏ, 3 ਲੱਖ ਕਰੋੜ ਤੁਸੀਂ ਕਰਜ਼ਾ ਚੜਾਤਾ, ਆਂਗਣਵਾੜੀ ਦੇ ਬੱਚਿਆਂ ਦਾ ਰਾਸ਼ਨ ਤੁਸੀਂ ਖਾ ਗਏ, ਮਾਰਕ ਫੈਡ ਤੁਹਾਡੇ ਕੋਲ ਹੈ, ਤੁਸੀਂ ਮਾਸੂਮਾਂ ਦਾ ਢਿੱਡ ਵਾਲੇ ਬੱਚੇ ਦਾ ਖਾਣਾ ਖਾ ਗਿਆ Bhagwant Mann. ਉਹ ਜਵਾਬ ਦਿਓ, ਥੋਥੋਂ ਪੰਜਾਬ ਜਵਾਬ ਮੰਗਦਾ। ਤੁਸੀਂ ਉਹ ਪੰਜਾਬੀ 'ਚ ਇੱਕ ਕਹਾਵਤ ਹੈ ਕਿ ਨਾ, ਜਬਲੀਆਂ ਮਾਰਨੀਆਂ, ਤੁਸੀਂ ਜਬਲੀਆਂ ਮਾਰ ਦਿੰਦੇ ਹੋ, ਇੱਧਰ ਉੱਧਰ ਮੁੱਦੇ ਤੇ ਆਉਣਾ ਨਹੀਂ, ਮੁੱਦੇ ਦੀ ਗੱਲ ਨਹੀਂ ਕਰਨੀ। ਇਹ ਗੱਲਾਂ ਅਸੀਂ ਬਰਦਾਸ਼ਤ ਨਹੀਂ ਕਰਨੀਆਂ। ਪੰਜਾਬ ਦੇ ਲੋਕਾਂ ਨੇ ਥੋਥੋਂ ਜਵਾਬ ਮੰਗਣਾ, ਅਸੀਂ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ। ਤੁਸੀਂ ਕਿਸੇ ਵੀ ਔਰਤ ਨੂੰ ਬੋਲੋ, ਤੁਸੀਂ, ਮੈਂ ਤਾਂ ਇਹ ਕਹਿਣੀ ਹੈ, ਫੇਰ ਬਾਰ-ਬਾਰ ਕਹਿਣੀ ਹੈ, ਤੁਸੀਂ ਮਰਦ ਨੂੰ ਵੀ ਬੋਲੋ, ਬਰਦਾਸ਼ਤ ਨਹੀਂ ਹੋਊਗਾ। ਤੁਸੀਂ ਆਪਦੇ ਕਰੈਕਟਰ 'ਚ ਵਾਪਸ ਆਓ, ਤੁਸੀਂ ਐਕਟਿੰਗ ਨਾ ਕਰੋ, ਭੁੱਲ ਜਾਓ ਤੁਸੀਂ, ਤੁਸੀਂ ਭੁੱਲੇ ਨਹੀਂ ਹੈਗੇ, ਤੁਸੀਂ ਹੁਣ ਉਹ ਭੰਡ ਨਹੀਂ ਹੈਗੇ, ਤੁਸੀਂ ਮੁੱਖ ਮੰਤਰੀ ਹੋ।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਜਥੇਦਾਰ ਗੜਗੱਜ ਨੇ ਪ੍ਰਕਾਸ਼ ਉਤਸਵ ਲਈ ਸੰਗਤਾਂ ਨੂੰ ਨਨਕਾਣਾ ਸਾਹਿਬ ਜਾਣ ਦੀ ਇਜਾਜ਼ਤ ਦੇਣ ਦੀ ਕੀਤੀ ਮੰਗ। ਜਥੇਦਾਰ ਨੇ ਕਿਹਾ, ਜੇ ਭਾਰਤ ਪਾਕ ਮੈਚ ਹੋ ਸਕਦਾ ਹੈ ਤਾਂ ਸੰਗਤ ਦੀਆਂ ਭਾਵਨਾਵਾਂ ਦਾ ਵੀ ਰੱਖਿਆ ਜਾਵੇ ਖਿਆਲ। ਸੰਦੀਪ ਸਿੰਘ ਸੰਨੀ ਨਾਲ ਜੇਲ੍ਹ ਅਧਿਕਾਰੀਆਂ ਵੱਲੋਂ ਕੀਤੀ ਕੁੱਟਮਾਰ ਤੇ ਜਥੇਦਾਰ ਗੜਗੱਜ ਨੇ ਦਿੱਤਾ ਵੱਡਾ ਬਿਆਨ। ਉਹਨਾਂ ਨੇ ਇਸ ਘਟਨਾ ਦੀ ਉੱਚ ਪੱਧਰੀ ਜਾਂਚ ਅਤੇ ਜ਼ਿੰਮੇਵਾਰ ਅਧਿਕਾਰੀਆਂ ਖਿਲਾਫ ਕਾਰਵਾਈ ਦੀ ਕੀਤੀ ਮੰਗ। ਸ਼੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਨੇ ਵੀ ਸੰਦੀਪ ਸਿੰਘ ਸੰਨੀ ਦੇ ਹੱਕ 'ਚ ਦਿੱਤਾ ਬਿਆਨ। ਉਹਨਾਂ ਕਿਹਾ ਕਿ ਸੰਨੀ ਨਾਲ ਜੇਲ੍ਹ ਅੰਦਰ ਕੀਤਾ ਗਿਆ ਤਸ਼ੱਦਦ, ਇਸ ਦੀ ਜਿੰਨੀ ਨਿਖੇਧੀ ਕੀਤੀ ਜਾਵੇ ਉਹ ਘੱਟ। ਪੰਜਾਬ ਭਾਜਪਾ ਦੇ ਬੁਲਾਰੇ ਅਨਿਲ ਸਰੀਨ ਨੇ ਮੁੱਖ ਮੰਤਰੀ ਮਾਨ ਤੇ ਡਿਜਾਸਟਰ ਰਿਲੀਫ ਫੰਡ ਦੀ ਚੋਰੀ ਕਰਨ ਦੇ ਲਗਾਏ ਆਰੋਪ। ਅਨਿਲ ਸਰੀਨ ਨੇ ਕਿਹਾ, ਮਾਨ ਆਪਣੀ ਝੂਠੀ ਬਿਆਨਬਾਜ਼ੀ ਨਾਲ ਲੋਕਾਂ ਨੂੰ ਕਰ ਰਹੇ ਨੇ ਗੁੰਮਰਾਹ। ਹੜ੍ਹ ਪ੍ਰਭਾਵਿਤ ਪਿੰਡਾਂ 'ਚ ਪਾਣੀ ਉਤਰਨ ਤੋਂ ਬਾਅਦ ਵੱਡੇ ਪੱਧਰ ਤੇ ਚਲਾਈ ਜਾ ਰਹੀ ਹੈ ਸਫਾਈ ਮੁਹਿੰਮ। ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਰਮਦਾਸ ਦੇ ਪਟਵਾਰਖਾਨੇ, ਤਹਿਸੀਲ ਕੰਪਲੈਕਸ ਤੇ ਹਸਪਤਾਲ ਦੀ ਕੀਤੀ ਸਫਾਈ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਤੇ ਦੇਖਦੇ ਰਹੋ TV Punjab.